ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਮਾਮੂਲੀ ਤਕਰਾਰਬਾਜ਼ੀ ਦੇ ਵਿੱਚ ਹੀ ਮਾਰ ਮੁਕਾਇਆ ਵਿਅਕਤੀ, ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਕਾਤਲ ਨੂੰ ਕੀਤਾ ਗਿਆ ਗ੍ਰਿਫਤਾਰ, ਕੀਤੀ ਜਾ ਰਹੀ ਕਾਨੂੰਨੀ ਕਾਰਵਾਈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ 2 ਨੇ ਦੱਸਿਆ ਕਿ ਬੀਤੇ ਦਿਨੀ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਬਣ ਰਹੇ ਇੱਕ ਹਸਪਤਾਲ ਦੇ ਵਿੱਚ ਇੱਕ ਵਿਅਕਤੀ ਕੰਮ ਕਰਦਾ ਸੀ ਅਤੇ ਉੱਥੇ ਇੱਕ ਮਲਬਾ ਢੋਣ ਵਾਲਾ ਵਿਅਕਤੀ ਵੀ ਮਲਬਾ ਢੋ ਰਿਹਾ ਸੀ, ਤਾਂ ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਹੋ ਗਈ ਅਤੇ ਤਕਰਾਰਬਾਜ਼ੀ ਇੰਨੀ ਵੱਧ ਗਈ ਕਿ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਤਫਤੀਸ਼ ਸ਼ੁਰੂ ਕੀਤੀ ਗਈ ਅਤੇ ਉਕਤ ਵਿਅਕਤੀ ਦੀ ਲਾਸ਼ ਮਿਲਣ ਤੋਂ ਬਾਅਦ ਬੀੜ ਤਲਾਬ ਨਿਵਾਸੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵੱਲੋਂ ਇਹ ਕਤਲ ਕੀਤਾ ਗਿਆ। ਪੂਰਾ ਮਾਮਲਾ ਸੁਣਦੇ ਹਾਂ ਡੀਐਸਪੀ ਸਿਟੀ 2 ਤੋਂ ਹੀ।
ਮਿਤੀ 12 ਤਰੀਕ ਨੂੰ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ, ਇੱਕ ਬੰਦਾ ਆਇਆ ਸੀ, ਉਹਨੇ ਕਿਹਾ ਸੀ ਉਸ ਦਾ ਭਰਾ ਹੈ ਜਿਸ ਦਾ ਨਾਮ ਮਟਰੂ ਕੁਮਾਰ ਆ। ਉਹ ਉੱਥੇ ਇੱਕ ਹਸਪੀਟਲ ਬਣ ਰਿਹਾ ਸੀ, ਉੱਥੇ ਉਹ ਲੇਬਰ ਦਾ ਕੰਮ ਕਰਦਾ ਸੀਗਾ ਤੇ ਰਾਤ ਵੇਲੇ ਉੱਥੇ ਹੀ ਰਹਿੰਦਾ ਸੀ ਤੇ ਬਤੌਰ ਚੌਕੀਦਾਰ ਦਾ ਕੰਮ ਕਰਦਾ ਸੀਗਾ। ਤਾਂ ਉਹਨਾਂ ਨੇ ਸਾਨੂੰ ਇਹ ਦੱਸਿਆ ਸੀਗਾ ਵੀ ਉਸ ਦਿਨ ਉਹ ਕਿਤੇ ਗਿਆ ਸੀ ਕਿਸੇ ਬੰਦੇ ਨਾਲ ਤੇ ਬਟ ਉਹ ਘਰੇ ਵਾਪਸ ਨਹੀਂ ਆਇਆ, ਜਿਸ ਸੰਬੰਧੀ ਉਹਨਾਂ ਨੇ ਆਪਣੀ ਗੁੰਮਸ਼ੁਦਗੀ ਦੀ ਰਪਟ ਦਰਜ ਕਰਵਾਈ ਸੀ ਤੇ ਉਹ ਆਪਣੇ ਤੌਰ ਤੇ ਵੀ ਭਾਲ ਕਰਦੇ ਰਹੇ ਤੇ ਅਸੀਂ ਵੀ ਪੁਲਿਸ ਵੱਲੋਂ ਵੀ ਉਸ ਦੀ ਅਸੀਂ ਭਾਲ ਚੱਲ ਰਹੀ ਸੀ। ਤੇ ਕੱਲ ਸਾਡੇ ਕੋਲ ਤਕਰੀਬਨ ਸਾਨੂੰ ਇਨਫੋਰਮੇਸ਼ਨ ਜਦੋਂ ਮਿਲੀ, ਉਸ ਦੀ ਆਪਣੇ ਮਟਰੂ ਕੁਮਾਰ ਦੀ ਡੈੱਡ ਬੋਡੀ ਸਾਨੂੰ ਮਿਲੀ। ਉੱਥੇ ਮਾਨਸਾ ਰੋਡ ਤੇ 400 ਕਿੱਲੇ ਜਿੱਥੇ ਉਹ ਜਗ੍ਹਾ ਬਣੀ ਹੋਈ, ਉੱਥੇ ਉਸ ਦੀ ਡੈੱਡ ਬੋਡੀ ਮਿਲੀ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਇਮੀਡੀਏਟਲੀ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਇਹਦੀ ਜੋ ਤਫਤੀਸ਼ ਚਾਲੂ ਕੀਤੀ ਗਈ ਤਾਂ ਉਸ ਚੀਜ਼ 'ਚ ਇਹ ਗੱਲ ਸਾਹਮਣੇ ਆਈ ਕਿ ਗੱਗਾ ਹੈਗਾ, ਗੱਗਾ ਸਿੰਘ ਵਾਸੀ ਬੀੜ ਤਲਾਬ, ਜੋ ਕਿ ਉੱਥੋਂ ਮਲਬਾ ਢੋਣ ਦਾ ਕੰਮ ਕਰਦਾ ਹੈ। ਇਹ ਇਹਨਾਂ ਦੀ ਕੋਈ ਆਪਸੀ ਕਿਸੇ ਵਜ੍ਹਾ ਕਰਕੇ ਉੱਥੇ ਬਹਿਸਬਾਜ਼ੀ ਹੋ ਗਈ ਸੀ ਤੇ ਗੱਗਾ ਸਿੰਘ ਨੇ ਇਹਦਾ ਮਟਰੂ ਕੁਮਾਰ ਨੂੰ ਉਸ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਤੁਰੰਤ ਹੀ ਅਸੀਂ ਮੁਕੱਦਮਾ ਦਰਜ ਕਰਕੇ inspector Harjot Singh SHO civil line ਹੈ, ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਅਸੀਂ ਇਹ ਦੋਸ਼ੀ ਦੀ ਭਾਲ ਸ਼ੁਰੂ ਕਰਤੀ ਤੇ 24 ਘੰਟੇ ਤੋਂ ਘੱਟ ਸਮੇਂ ਦੇ ਵਿੱਚ ਵਿੱਚ ਅਸੀਂ ਉਹ ਦੋਸ਼ੀ ਗ੍ਰਿਫਤਾਰ ਕਰ ਲਿਆ। ਦੋਸ਼ੀ ਗ੍ਰਿਫਤਾਰ ਕਰਕੇ ਉਸ ਤੋਂ ਜੋ ਵੀ ਇਹ ਵਾਰਦਾਤ ਵਰਤਿਆ ਜਾਣ ਵਾਲਾ ਵੈਪਨ ਆ, ਅਸੀਂ ਉਹ ਵੀ ਬਰਾਮਦ ਕਰਵਾ ਲਿਆ ਤੇ ਇਸ ਤੋਂ ਇਲਾਵਾ ਜੋ ਚੌਕੀਦਾਰ ਆਪਣੇ ਮਟਰੂ ਕੋਲੇ ਫੋਨ ਸੀਗਾ, ਉਹ ਵੀ ਅਸੀਂ ਦੋਸ਼ੀ ਤੋਂ ਬਰਾਮਦ ਕਰਵਾ ਲਿਆ।
ਪਹਿਲਾਂ ਕੋਈ ਮੁਕੱਦਮੇ ਦਰਜ ਸੀ ਇਹਨਾਂ ਦੇ?
ਨਹੀਂ, ਪਹਿਲਾਂ ਹਜੇ ਤੱਕ ਤਾਂ ਉਹਨਾਂ ਦੌਰਾਨੇ ਤਫਤੀਸ਼ ਦੇਖਦੇ ਹਾਂ, ਬਟ ਹਜੇ ਤੱਕ ਕੋਈ ਮੁਕੱਦਮੇ ਦੀ ਗੱਲ ਸਾਹਮਣੇ ਨਹੀਂ ਆਈ।